ਸਿੰਘ ਜੀ ਔਰ ਸਕੂਲ ਦੇ ਕੈਸ਼ੀਅਰ ਸਰਦਾਰ ਜਸਵੰਤ ਸਿੰਘ ਜੀ, ਮੇਰਾ ਸਮੂਹ ਸਟਾਫ ਤੇ ਪਿਆਰੇ ਬੱਚਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਸ਼ਤਾਬਦੀ ਮਨਾਉਣ ਵਾਸਤੇ। ਸਕੂਲ ਦੇ ਵਿੱਚ ਇਹ ਉਪਰਾਲੇ ਕੀਤੇ ਜਾਂਦੇ ਨੇ ਕਿਉਂਕਿ ਸਾਡਾ ਜਿਹੜਾ ਸਕੂਲ ਹੈ, ਉਹ ਇਸ ਉਦੇਸ਼ ਨੂੰ ਲੈ ਕੇ ਚੱਲਿਆ ਸੀ ਕਿ ਜਿਸ ਧਰਮ ਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ ਗਿਆ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਸਿੱਖ ਸੀ। ਅਸੀਂ ਸਾਰੇ ਸਿੱਖ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਸਿੱਖ ਧਰਮ ਨੂੰ ਬਚਾਉਣ ਲਈ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਗਈਆਂ। ਜਦੋਂ ਮੁਗਲ ਬਾਦਸ਼ਾਹ ਰਾਜ ਕਰਦੇ ਸੀ ਤੇ ਉਹ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕਰਦੇ ਸੀ, ਹਿੰਦੂਆਂ ਨੂੰ ਤਾਂ ਉਹ ਕਰਦੇ ਹੀ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਕਸ਼ਮੀਰੀ ਪੰਡਿਤ ਆਏ ਸੀ ਕਿ ਸਾਡੇ ਧਰਮ ਦੀ ਰੱਖਿਆ ਕਰੋ, ਤਾਂ ਉਹਨਾਂ ਨੇ ਬਿਨਾਂ ਇਹ ਸੋਚੇ ਕਿ ਇਹ ਕੌਣ ਨੇ, ਉਸ ਧਰਮ ਦੀ ਰੱਖਿਆ ਵਾਸਤੇ ਆਪਣੇ ਆਪ ਨੂੰ ਪੇਸ਼ ਕੀਤਾ ਸੀ ਤੇ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਸਾਨੂੰ ਇਸ ਦਿਨ ਨੂੰ ਯਾਦ ਰੱਖਣਾ ਚਾਹੀਦਾ ਹੈ ਔਰ ਇਹ ਵੀ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਜਿਸ ਧਰਮ ਨੂੰ ਅਸੀਂ ਬੜੀਆਂ ਕੁਰਬਾਨੀਆਂ ਨਾਲ ਪ੍ਰਾਪਤ ਕੀਤਾ ਹੈ, ਸਾਨੂੰ ਉਸ ਧਰਮ ਤੇ ਚੱਲਣ ਦਾ ਯਤਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਲਈ ਸਾਡੀ ਮੈਨੇਜਮੈਂਟ ਵੱਲੋਂ ਹਮੇਸ਼ਾ ਆਪਣੇ ਧਰਮ ਨਾਲ ਸੰਬੰਧਿਤ ਦਿਹਾੜਿਆਂ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਅੱਜ ਵੀ ਇਹ ਦਿਹਾੜਾ ਮਨਾਉਣ ਦਾ ਮੁੱਖ ਉਦੇਸ਼ ਇਹ ਸੀ ਕਿ ਜਿਸ ਸ਼ਹੀਦੀ ਨੂੰ, ਜਿਸ ਸ਼ਹਾਦਤ ਨੂੰ ਅਸੀਂ ਭੁੱਲੇ ਬੈਠੇ ਹਾਂ, ਅਸੀਂ ਵੀ ਯਾਦ ਕਰ ਸਕੀਏ ਤੇ ਆਪਣੇ ਬੱਚਿਆਂ ਨੂੰ ਵੀ ਉਸ ਨੂੰ ਯਾਦ ਕਰਵਾ ਸਕੀਏ। ਮੇਰੇ ਪੂਰੀ ਟੀਮ ਜੋ ਕਿ ਸਵੇਰੇ 7 ਵਜੇ ਤੋਂ ਜਾਂ 2 ਦਿਨ ਤੋਂ ਇਸ ਸਮਾਗਮ ਨੂੰ ਮਨਾਉਣ ਦੀ ਤਿਆਰੀਆਂ ਵਿੱਚ ਲੱਗੀ ਹੋਈ ਹੈ, ਬਹੁਤ ਸਾਰੇ ਬੱਚੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦ ਸਾਡੀ ਸਕੂਲ ਮੈਨੇਜਿੰਗ ਕਮੇਟੀ ਦਾ ਹੈ ਕਿ ਜੋ ਹਮੇਸ਼ਾ ਹੀ ਅਜਿਹੇ ਦਿਹਾੜਿਆਂ ਨੂੰ ਮਨਾ ਕੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੀ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਡੇ ਇਸ ਐਫਰਟ ਨੂੰ ਚੰਗੇ ਪੋਜ਼ਿਟਿਵ ਤਰੀਕੇ ਨਾਲ ਲੈ ਕੇ ਚੱਲੋਗੇ ਅਤੇ ਆਪਣੇ ਧਰਮ ਦੇ ਨਾਲ ਜ਼ਰੂਰ ਜੁੜੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much, ma'am.
ਤੇ ਬਹੁਤ ਉਹਨਾਂ ਨੂੰ ਲਾਲਚ ਦਿੱਤੇ ਗਏ ਕਿ ਜੋ ਮਰਜ਼ੀ ਤੁਸੀਂ ਲੈ ਲਓ, ਤੁਸੀਂ ਆਪਣਾ ਦੀਨ ਕਬੂਲ ਕਰ ਲਓ ਤਾਂ ਤੁਸੀਂ ਮੁਸਲਮਾਨ ਬਣ ਜਾਓ। ਗੁਰੂ ਤੇਗ ਬਹਾਦਰ ਜੀ ਜਦੋਂ ਨਹੀਂ ਮੰਨੇ ਤਾਂ ਔਰੰਗਜ਼ੇਬ ਨੇ ਇਹੀ ਸੋਚਿਆ ਕਿ ਉਹਨਾਂ ਦੇ ਸਾਹਮਣੇ ਉਹਨਾਂ ਦੇ ਜਿਹੜੇ ਭਗਤ ਸਨ, ਜਿਹੜੇ ਉਹਨਾਂ ਦੇ ਨਾਲ ਗਏ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਉਹਨਾਂ ਦੇ ਸਾਹਮਣੇ ਸ਼ਹੀਦ ਕੀਤਾ ਜਾਵੇ। ਕਿ ਇਹ ਉਹ ਡੋਲਣ ਵਾਲੇ ਨਹੀਂ ਸਨ।
ਉਹਨਾਂ ਦੇ ਬਾਅਦ ਰਾਤ ਨੂੰ ਜਦੋਂ ਬੈਠੇ ਵਿਚਾਰ ਵਟਾਂਦਰਾ ਕਰਦਾ ਸੁਝਾ ਇਹ ਸੁਣ ਰਿਹਾ ਸੀ ਕਿ ਭਾਈ ਸਤੀਦਾਸ ਕਹਿ ਰਿਹਾ ਸੀ ਕਿ ਜੇ ਮੈਨੂੰ ਥੋੜਾ ਜਿਹਾ ਤੁਸੀਂ ਹੁਕਮ ਦੇ ਦਿਓ ਕਿ ਮੈਂ ਇੱਕ ਚੁਟਕੀ ਦੇ ਵਿੱਚ ਔਰੰਗਜ਼ੇਬ ਦਾ ਸਾਰਾ ਤਹਿਸ ਨਹਿਸ ਕਰ ਦਿਆਂਗਾ। ਪਰ ਸਿੱਖ ਧਰਮ ਦੇ ਵਿੱਚ ਇਹ ਜਿਹੜੀ ਕਰਾਮਾਤਾਂ ਵਿਖਾਉਣ ਦੇ ਵਿੱਚ ਗੁਰੂ ਨਹੀਂ ਸਨ ਸਹਿਮਤ। ਬੇਸ਼ੱਕ ਉਹਨਾਂ ਕੋਲ ਬਹੁਤ ਵੱਡੀ ਸ਼ਕਤੀ ਸੀ, ਨਿਮਰਤਾ ਦੇ ਪੁਰਸ਼ ਸਨ। ਉਹਨਾਂ ਕਿਹਾ ਨਹੀਂ। ਇਸ ਕਰਕੇ ਸਵੇਰੇ ਭਾਈ ਸਤੀਦਾਸ ਨੂੰ ਬੰਨ੍ਹ ਕੇ ਦੋ ਫਾੜ ਆਰੇ ਨਾਲ ਚੀਰਿਆ ਗਿਆ। ਤਾਂ ਉਸ ਤੋਂ ਪਹਿਲਾਂ ਉਹਨੂੰ ਪੁੱਛਿਆ ਗਿਆ, ਤੇਰੀ ਕੋਈ ਆਖਰੀ ਜਿਹੜੀ ਤੇਰੀ ਕੋਈ ਮਨਸ਼ਾ ਹੈ, ਮਾਨਤਾ ਹੈ, ਤੂੰ ਦੱਸ। ਉਹਨੇ ਇੱਕ ਮੇਰੀ ਗੱਲ ਹੈ ਕਿ ਮੇਰਾ ਜਿਹੜਾ ਮੂੰਹ ਹੈ ਮੇਰੇ ਗੁਰੂ ਗੁਰੂ ਤੇਗ ਬਹਾਦਰ ਵੱਲ ਕੀਤਾ ਜਾਵੇ। ਤਾਂ ਉਸ ਟਾਈਮ ਹੀ ਉਹ ਪਾਠ ਕਰਦੇ ਹੋਏ ਸਨ ਕਿ ਜਦੋਂ ਉਹਨਾਂ ਨੂੰ ਦੋ ਫਾੜ ਕੀਤਾ ਗਿਆ ਆਰੇ ਨਾਲ ਤੇ ਦੋਵੇਂ ਧੜ ਅਲੱਗ-ਅਲੱਗ ਹੋਏ ਤੇ ਦੋਵੇਂ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਉਹਨਾਂ ਦੀ ਅਵਸਥਾ ਕੋਈ, ਕਿਉਂਕਿ ਉਹ ਉਸ ਅਵਸਥਾ ਦੇ ਵਿੱਚ ਸਨ ਕਿ ਜਦੋਂ ਕੋਈ ਵੀ ਕਿਸੇ ਤਰ੍ਹਾਂ ਦਾ ਉਹਨਾਂ ਤੇ ਤਸੀਹਿਆਂ ਦਾ ਕੋਈ ਵੀ ਕਸ਼ਟ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਅਵਸਥਾ ਇੰਨੀ ਉੱਪਰ ਜਾ ਚੁੱਕੀ ਸੀ। ਭਾਈ ਸਤੀਦਾਸ ਨੂੰ ਆਰੇ ਤੇ ਚੀਰਿਆ ਗਿਆ, ਭਾਈ ਦਿਆਲਾ ਜੀ ਨੂੰ ਉਬਾਲਿਆ ਗਿਆ ਤੇ ਜਦੋਂ ਬਾਅਦ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਇਹ ਹੁਕਮ ਦਿੱਤਾ ਗਿਆ ਕਿ ਇਹਨਾਂ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰੇ ਦਰਵਾਜ਼ਿਆਂ ਦੇ ਨਾਲ ਬੰਨ੍ਹ ਦਿੱਤੇ ਜਾਣ, ਇਹਨਾਂ ਦਾ ਸੰਸਕਾਰ ਨਹੀਂ ਹੋਣਾ। ਪਰ ਗੁਰੂ ਦੇ ਸਿੱਖ ਜਦੋਂ ਉੱਥੇ ਸਨ, ਉੱਥੋਂ ਭਾਈ ਇਹੋ ਜਿਹੀ ਹਨੇਰੀ, ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਰਾਤ ਨੂੰ, ਇਹੋ ਜਿਹੀ ਨਾਲ ਹਨੇਰੀ ਚੱਲੀ ਕਿ ਉੱਥੇ ਕੋਈ ਦਿਸਦਾ ਨਹੀਂ ਸੀ। ਤੇ ਗੁਰੂ ਦੇ ਸਿੱਖ ਭਾਈ ਜੈਤਾ ਜੀ ਨੇ ਉਹਨਾਂ ਦਾ ਧੜ ਆਪਣਾ ਸੀਸ ਚੱਕਿਆ, ਉੱਥੋਂ ਚੱਲਦੇ ਚੱਲਦੇ ਅਨੰਦਪੁਰ ਸਾਹਿਬ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦਾ ਸੀਸ ਦਿੱਤਾ। ਉਹਨਾਂ ਨੇ ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾ ਲਿਆ ਤੇ ਇਹਨਾਂ ਉਹਨਾਂ ਨੂੰ ਮਾਣ ਬਖਸ਼ਿਸ਼ ਕੀਤਾ ਕਿ ਤੁਸੀਂ ਮੇਰੇ ਪੰਜਵੇਂ ਪੁੱਤਰ ਹੋ। ਇਸ ਕਰਕੇ ਭਾਈ ਲੱਗੇ ਤਕਰੀਬਨ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਹੈ ਤੇ ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਸਾਨੂੰ ਸਾਰਿਆਂ ਨੂੰ ਇਹ ਜਿਹੜਾ ਹੈ ਸਮਾਂ ਮਨਾਉਣਾ ਚਾਹੀਦਾ ਹੈ ਸੋਗ ਦੇ ਵਿੱਚ, ਕਿਉਂਕਿ ਉਹਨਾਂ ਦੀ ਸ਼ਹਾਦਤ ਕਰਕੇ ਹੀ ਆਪਾਂ ਅੱਜ ਜਿਹੜੇ ਖੁੱਲੇ ਸਾਹ ਲੈ ਰਹੇ ਹਾਂ ਹਿੰਦੁਸਤਾਨ ਦੇ ਵਿੱਚ। ਮੈਂ ਦੇਖਾਂਗਾ ਸਾਰੀ ਜਿਹੜੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਹਿੰਦੁਸਤਾਨ ਦੀ ਸਰਕਾਰ ਹੈ, ਉਹ ਸਾਰੇ ਹੀ ਬਹੁਤ ਵੱਡੇ ਪੱਧਰ ਤੇ ਮਨਾ ਵੀ ਰਹੇ ਨੇ ਤੇ ਮੈਂ ਸਮਝਦਾ ਇਹ ਤੋਂ ਵੱਧ ਵੀ ਮਨਾਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਬਦੌਲਤ ਹੀ ਅੱਜ ਆਪਾਂ ਸਾਰੇ ਇੱਥੇ ਹਿੰਦੂ ਧਰਮ ਨੂੰ ਮਨਾ ਰਹੇ ਹਾਂ, ਸਿੱਖ ਧਰਮ ਨੂੰ ਮਨਾ ਰਹੇ ਹਾਂ ਕਿ ਖੁੱਲੇ ਸਾਹ ਲੈ ਰਹੇ ਹਾਂ। ਤੇ ਉਹਨਾਂ ਦੇ ਸੁਪੁੱਤਰ ਨੇ ਜਿਹੜਾ ਖਾਲਸਾ ਸਿੰਘ ਸਾਜਿਆ 1699 ਈਸਵੀ ਨੂੰ। ਅੱਜ ਆਪਾਂ ਸਾਰੇ ਹੀ ਗੁਰੂ ਗੋਬਿੰਦ ਸਿੰਘ ਦੇ ਸਿੱਖ ਸਜੇ। ਤੁਸੀਂ ਸਾਰੇ ਕਿੰਨੇ ਸੋਹਣੇ ਸੋਹਣੇ ਲੱਗਦੇ ਹੋ, ਸਾਰਿਆਂ ਨੇ ਦਸਤਾਰਾਂ ਸਜਾਈਆਂ ਨੇ। ਅੱਜ ਸਕੂਲ ਦੇ ਵਿੱਚ ਤੁਸੀਂ ਬਹੁਤ ਵਧੀਆ, ਮੈਂ ਸਮਝਿਆ ਬੱਚਿਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਵੀ ਪੜ੍ਹੇ ਔਰ ਕਵਿਤਾ ਵੀ ਪੜ੍ਹੀਆਂ। ਸਾਰੇ ਹੀ ਮੇਰੇ ਸਕੂਲ ਦੇ ਜਿਹੜੇ ਟੀਚਰ ਸਾਹਿਬਾਨ ਨੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਮੈਂ ਸਾਰਿਆਂ ਨੂੰ ਉਹਦੀ ਵਧਾਈ ਦਿੰਦਾ ਹਾਂ ਔਰ ਇਸ ਮੌਕੇ ਤੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਜੋੜ ਮੇਲੇ ਨੂੰ ਮਨਾਇਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੈਂਬਰ ਸਾਹਿਬਾਨ ਆਏ ਨੇ, ਸਾਰਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਬਾਬਾ ਜੀ ਦਰਬਾਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ, ਬਾਬਾ ਸਾਹਿਬ ਸਿੰਘ ਜੀ ਪਹੁੰਚੇ, ਉਹਨਾਂ ਸਾਰਿਆਂ ਦਾ ਹੀ ਮੈਂ ਇੱਥੇ ਸਟੇਜ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਸੈਫਾਬਾਦ, ਸੈਫਾਬਾਦ ਜੋ ਪਟਿਆਲਾ ਤੋਂ 8 ਸਾਹਿਬ ਦਾ ਇੱਕ ਇਤਿਹਾਸਿਕ ਗੁਰਦੁਆਰਾ ਹੈ। ਇਸ ਤੋਂ ਬਾਅਦ ਧਮਤਾਨ ਸਾਹਿਬ ਜੋ ਹਰਿਆਣਾ ਦੇ ਵਿੱਚ ਹੈ। ਇਸ ਤੋਂ ਬਾਅਦ ਦਿੱਲੀ, ਮਥੁਰਾ, ਆਗਰਾ ਹੁੰਦੇ ਹੋਏ ਗੁਰੂ ਸਾਹਿਬਾਨ ਨੇ ਜਿਹੜਾ ਕੀ ਹੈ ਪਟਨਾ ਵਿਖੇ ਪਹੁੰਚੇ। ਪਟਨਾ ਸਾਹਿਬ ਗੁਰੂ ਸਾਹਿਬ ਕਾਫੀ ਸਮਾਂ ਠਹਿਰੇ। ਗੁਰੂ ਜੀ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਚੁੱਕੀ ਸੀ। ਬਹੁਤ ਸਾਰੇ ਗੁਰੂ ਜੀ ਦੇ ਸ਼ਰਧਾਲੂ ਬਣ ਚੁੱਕੇ ਸੀ। ਇਸ ਸਮੇਂ ਇੱਥੇ ਹੀ ਪਟਨਾ ਵਿੱਚ ਰਹਿੰਦੇ ਹੋਏ ਗੁਰੂ ਗੋਬਿੰਦ ਰਾਏ ਦਾ ਵੀ ਜਨਮ ਹੋਇਆ। ਇਸ ਤੋਂ ਬਾਅਦ ਗੁਰੂ ਜੀ ਨੇ ਹੋਇਆਂ ਵਾਪਸੀ ਫਿਰ ਚੱਕ ਨਾਨਕੀ ਪਹੁੰਚੇ ਤੇ ਇੱਥੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਬਹੁਤ ਸਾਰਾ ਸਮਾਂ ਬਤੀਤ ਕੀਤਾ। ਉਹਨਾਂ ਨੇ ਦੀਆਂ ਸਮੱਸਿਆਵਾਂ ਨੂੰ ਦੂਰ ਕੀਤਾ, ਦੁੱਖਾਂ ਤਕਲੀਫਾਂ ਦਾ ਦੂਰ ਕੀਤਾ ਤੇ ਲੋਕਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਮੈਮ ਬਲਵਿੰਦਰ ਤੁਹਾਡੇ ਸਾਹਮਣੇ ਗੁਰੂ ਜੀ ਦੀ ਸ਼ਹੀਦੀ ਦੇ ਕਾਰਨ, ਗ੍ਰਿਫਤਾਰੀ ਅਤੇ ਮਹੱਤਵ ਬਾਰੇ ਦੱਸਣਗੇ।
ਤੋਂ ਪਹਿਲਾਂ ਆਪ ਜੀ ਦੇ ਸਾਹਮਣੇ ਮੈਂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀਆਂ ਯਾਤਰਾਵਾਂ ਬਾਰੇ ਦੱਸ ਕੇ ਗਏ ਹਨ। ਗ੍ਰਿਫਤਾਰੀ ਤੇ ਉਹਨਾਂ ਦੇ ਮਹੱਤਵ ਬਾਰੇ ਦੱਸਾਂਗੀ। ਕਬੂਲ ਨਾ ਕਰਨ ਕਰਕੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਅਨੁਸਾਰ ਸ਼ਹੀਦ ਕਰ ਦਿੱਤਾ ਗਿਆ, ਪਰੰਤੂ ਗੁਰੂ ਸਾਹਿਬ ਦਾ ਬਲੀਦਾਨ ਇੱਕ ਮਹਾਨ ਬਲੀਦਾਨ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬ ਦਾ ਜਾਵੇ ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਗੁਰੂ ਸਾਹਿਬ ਦੀ ਸ਼ਹੀਦੀ ਕਈ ਸਮੂਹਿਕ ਕਾਰਨਾਂ ਦਾ ਸਿੱਟਾ ਸੀ। ਪੁਰਾਣੀ ਦੁਸ਼ਮਣੀ ਸੀ। 1606 ਈਸਵੀ ਵਿੱਚ ਮੁਗਲ ਸਮਰਾਟ ਜਹਾਂਗੀਰ ਨੇ ਪੰਜਵੇਂ ਸਿੱਖ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ। ਗੁਰੂ ਸਾਹਿਬ ਅਤੇ ਸਿੱਖ ਧਰਮ ਦੀ ਨਿੱਤ ਵੱਧ ਰਹੀ ਲੋਕਪ੍ਰਿਯਤਾ ਨੂੰ ਸਹਾਰ ਨਹੀਂ ਸੀ ਸਕਿਆ। ਉਸ ਸਮੇਂ ਤੇ ਸਿੱਖਾਂ ਤੇ ਮੁਗਲਾਂ ਦੇ ਜਿਹੜੇ ਸੰਬੰਧ ਸਨ, ਉਹ ਵਿਗੜ ਚੁੱਕੇ ਸਨ। ਹਿੰਦੂਆਂ ਤੇ ਸਿੱਖਾਂ ਦੇ ਵਿਰੁੱਧ ਕੀਤੇ ਹੋਏ ਕੰਮਾਂ ਦਾ ਪਤਾ ਲੱਗਾ ਤਾਂ ਉਹਨਾਂ ਨੇ ਝੱਟ ਵਿੱਚ ਆਪਣੇ ਸਿੱਖਾਂ ਦਾ ਸਾਥ ਦੇਣਾ ਆਪਣਾ ਫਰਜ਼ ਸਮਝਦੇ ਸਨ। ਇਸ ਇਲਾਕੇ ਦੇ ਸਰਕਾਰ ਲਈ ਇੱਕ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਕਿਹਾ ਜਾਂਦਾ ਹੈ ਕਿ ਅਜਿਹੀਆਂ ਰਿਪੋਰਟਾਂ ਦੇ ਆਧਾਰ ਤੇ ਹੀ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਸਜ਼ਾ ਦੇਣ ਦਾ ਫੈਸਲਾ ਕਰ ਲਿਆ।
ਤੇ ਇਸ ਤੋਂ ਬਾਅਦ ਪ੍ਰਮੁੱਖ ਕਾਰਨ ਉਹਨਾਂ ਦਾ ਸੀ ਕਸ਼ਮੀਰੀ ਪੰਡਤਾਂ ਉੱਤੇ ਅਤਿਆਚਾਰ। ਸਮਰਾਟ ਕਬੂਲ ਕਰਨ ਤੋਂ ਨਾ ਕਰ ਦਿੰਦੇ ਸਨ, ਉਹਨਾਂ ਉੱਤੇ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਕੀਤੇ ਜਾਂਦੇ ਸਨ। ਅਤੀ ਦੁਖੀ ਅਵਸਥਾ ਵਿੱਚ ਕਸ਼ਮੀਰੀ ਪੰਡਤਾਂ ਨੇ ਇਕੱਠੇ ਹੋ ਉਹਨਾਂ ਨੇ ਆਪਣੇ 9 ਅਨੁਸਾਰ 8 ਜੁਲਾਈ 16
ਸਿੰਘ ਜੀ, ਸਕੂਲ ਦੇ ਐਗਜ਼ੈਕਟਿਵ ਮੈਂਬਰ ਸਰਦਾਰ ਬਲਦੇਵ ਸਿੰਘ ਸਾਦੀਪੁਰ, ਪ੍ਰਿੰਸੀਪਲ ਸਾਹਿਬਾਨ, ਸਾਰੇ ਟੀਚਰ ਸਾਹਿਬਾਨ ਔਰ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਆਪਾਂ ਸਾਰੇ ਵਿੱਚ ਇਕੱਤਰ ਹੋਏ ਹਾਂ। ਸਾਰੇ ਵਰਲਡ ਦੇ ਵਿੱਚ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਹਿੰਦੁਸਤਾਨ ਦੇ ਉਸ ਟਾਈਮ ਦੇ ਵਿੱਚ ਜਦੋਂ ਉਹ ਜ਼ੁਲਮ ਰਾਜੇ ਔਰੰਗਜ਼ੇਬ ਦਾ ਇਹ ਸੀ ਕਿ ਉਹ ਸਵੇਰੇ ਜਦੋਂ ਬ੍ਰੇਕਫਾਸਟ ਜਾਂ ਨਾਸ਼ਤਾ ਕਰਨ ਤੋਂ ਪਹਿਲਾਂ 1.25 ਮਣ ਜੰਝਊ ਹਿੰਦੂਆਂ ਦੇ ਲਾਹ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾ ਕੇ ਫਿਰ ਉਹ ਆਪਣਾ ਭੋਜਨ ਗ੍ਰਹਿਣ ਕਰਦਾ ਸੀ। ਉਸ ਕਰਕੇ ਜਦੋਂ ਜੰਮੂ ਦੇ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ 'ਚ ਆਏ, ਉਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਨਾਲ ਉੱਥੋਂ ਦਾ ਨਵਾਬ ਬਹੁਤ ਵੱਡਾ ਜ਼ੁਲਮ ਕਰ ਰਿਹਾ ਕਿ ਸਾਨੂੰ ਆਪਣਾ ਧਰਮ ਪਰਿਵਰਤਨ ਕਰਨ ਵਾਸਤੇ ਬਹੁਤ ਜ਼ਿਆਦਾ ਕਸ਼ਟ ਤਸੀਹੇ ਦੇ ਰਿਹਾ ਹੈ। ਗੁਰੂ ਜੀ ਦੀ ਸ਼ਰਨ 'ਚ ਜਦੋਂ ਉਹ ਪੰਡਤ ਆਏ, ਉਸ ਟਾਈਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੋਟੀ ਅਵਸਥਾ ਵਿੱਚ ਸਨ, ਕੋਲ ਬੈਠੇ ਹੋਏ। ਉਹਨਾਂ ਨੇ ਕਿਸੇ ਮਹਾਨ ਸ਼ਖਸੀਅਤ ਦੀ ਬਲੀ ਅਵਸਥਾ ਵਿੱਚ ਬੋਲ ਪਏ ਕਿ ਤੁਹਾਡੇ ਤੋਂ ਵੱਡਾ ਕੌਣ ਇਸ ਦੁਨੀਆ ਤੇ ਮਹਾਨ ਸ਼ਖਸੀਅਤ ਹੈ। ਉਹਨਾਂ ਦੀ ਗੱਲ ਮੰਨਦੇ ਹੋਏ ਉਹਨਾਂ ਨੇ ਫਿਰ ਜੇ ਯਾਤਰਾ ਆਰੰਭ ਕੀਤੀ ਤੇ ਸਾਰੇ ਹੀ ਆਗਰੇ ਪਹੁੰਚ ਗਏ, ਜਿੱਥੇ ਉਹਨਾਂ ਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਜੀ ਆਗਰੇ।
ਅੱਜ ਅਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੈ। ਇਸ ਤੋਂ ਬਾਅਦ ਗੁਰੂ ਸਾਹਿਬ।